ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, Giani Sant Singh Maskeen Ji ਪਾਸੋਂ ਉਹਨਾਂ ਦੀ ਇਹ ਕਥਾ ਨੂੰ ਆਓ ਸਰਵਣ ਕਰੀਏ।
ਇਹ ਬਹੁਤ ਵੱਡਾ ਮਾਨਸਿਕ ਰੋਗ ਹੈ ਵੈਰ ਤੇ ਭੈ। ਭੈ ਦੇ ਵਿੱਚ ਦਬਿਆ ਹੋਇਆ ਮਨੁੱਖ, ਵੈਰ ਦੇ ਵਿੱਚ ਦਬਿਆ ਹੋਇਆ ਮਨੁੱਖ ਅਕਸਰ ਆਪਣਾ ਮਾਨਸਿਕ ਸੰਤੁਲਨ ਗਵਾ ਬੈਠਦਾ ਹੈ, ਅਕਸਰ ਪਾਗਲਪਨ ਦੇ ਦਹਾਨੇ ਤੇ ਜਾ ਪਹੁੰਚਦੇ ਨੇ। ਭਗਤ ਕਬੀਰ ਕਹਿੰਦੇ ਨੇ, ਰਾਮ ਦੇ ਗੁਣ ਗਾਉਂਦਿਆਂ ਗਾਉਂਦਿਆਂ ਮੇਰੀ ਇੱਕ ਹਾਲਤ ਬਣ ਗਈ ਹੈ। ਕਹਿਤ ਕਬੀਰ ਰਾਮ ਗੁਣ ਗਾਓ, ਆਪ ਨਾ ਡਰੋ ਨਾ ਅਵਰ ਡਰਾਓ। ਹੁਣ ਨਾ ਮੈਂ ਕਿਸੇ ਤੋਂ ਡਰਦਾ, ਨਾ ਮੈਂ ਕਿਸੇ ਨੂੰ ਡਰਾਉਂਦਾ। ਇਹ ਅਵਸਥਾ ਉਦੋਂ ਹੀ ਬਣਦੀ ਹੈ ਜਦ ਬੰਦਾ ਨਿਰਭਉ ਦਾ ਜਾਪ ਕਰੇ, ਜਿਹਦੇ ਚ ਭੈ ਨਹੀਂ, ਉਹਦੇ ਨਾਲ ਜੁੜੇ ਤਾਂ ਹੀ ਭੈ ਤੋਂ ਰਹਿਤ ਹੋ ਸਕੇਗਾ, ਵਰਨਾ ਬੰਦਾ ਭੈਭੀਤ ਬਣਿਆ ਹੀ ਰਹੇਗਾ। ਬੰਦੇ ਦੇ ਅੰਦਰ ਕਈ ਤਰ੍ਹਾਂ ਦੇ ਹੋਰ ਵੀ ਭੈ ਨੇ, ਕਿਧਰੇ ਮੈਂ ਮਰ ਨਾ ਜਾਵਾਂ, ਕਿਧਰੇ ਮੇਰਾ ਦਿਵਾਲਾ ਨਾ ਨਿਕਲ ਜਾਏ, ਕਿਧਰੇ ਮੇਰੀ ਬੇਇੱਜ਼ਤੀ ਨਾ ਹੋ ਜਾਏ, ਕਿਧਰੇ ਸਮਾਜ ਦੇ ਵਿੱਚ ਬਣਿਆ ਹੋਇਆ ਰੁਤਬਾ ਮੇਰਾ ਖਤਮ ਨਾ ਹੋ ਜਾਏ, ਕਿਧਰੇ ਮੈਂ ਮਰ ਨਾ ਜਾਵਾਂ, ਕਿਧਰੇ ਮੈਨੂੰ ਕੋਈ ਚੋਟ ਨਾ ਲੱਗ ਜਾਏ, ਮੈਂ ਕਿਧਰੇ ਮੁਕੱਦਮੇ ਦੇ ਵਿੱਚ ਹਾਰ ਨਾ ਜਾਵਾਂ। ਗਰਜ਼ ਕੇ ਦਿਨ ਏਕ ਹੈ, ਪਰ ਅਨੇਕਾਂ ਤਰ੍ਹਾਂ ਦੇ ਭੈ ਝੋਲੀ ਦੇ ਵਿੱਚ ਪਏ ਨੇ ਔਰ ਹਰ ਦਿਨ ਕਿਸੇ ਨਵੇਂ ਭੈ ਨੂੰ ਜਨਮ ਦਿੰਦਾ ਹੈ। ਔਰ ਮੈਂ ਫਿਰ ਅਰਜ਼ ਕਰਾਂ, ਭੈ ਸਿਰਫ ਮੌਤ ਦਾ ਹੀ ਹੈ। ਕਈ ਬੰਦੇ ਤੇ ਇਤਨੇ ਭੈਭੀਤ ਨੇ, ਉਹ ਇਸ ਹੱਦ ਤੱਕ ਵੀ ਸੋਚਦੇ ਨੇ ਟ੍ਰੇਨ ਦੇ ਵਿੱਚ ਨਹੀਂ ਬੈਠਣਾ, ਬੱਸ ਦੇ ਵਿੱਚ ਨਹੀਂ ਬੈਠਣਾ, ਕਾਰ ਦੇ ਵਿੱਚ ਨਹੀਂ ਬੈਠਣਾ, ਕਿਉਂਕਿ ਐਕਸੀਡੈਂਟ ਹੋ ਜਾਂਦੇ ਨੇ, ਮੌਤ ਹੋ ਜਾਂਦੀ ਹੈ। ਪਰ ਉਹਨਾਂ ਨੂੰ ਕੌਣ ਦੱਸੇ, ਮੌਤ ਤੇ ਚਾਰਪਾਈ ਤੇ ਵੀ ਆ ਜਾਂਦੀ ਹੈ, ਮੌਤ ਤੇ ਘਰ ਦੇ ਵਿੱਚ ਵੀ ਆ ਜਾਂਦੀ ਹੈ। ਮੌਤ ਵਾਸਤੇ ਬਾਹਰ ਜਾਣ ਦੀ ਕੋਈ ਲੋੜ ਵੀ ਨਹੀਂ। ਤੋ ਪਰਬਲ ਜਿਹੜਾ ਭੈ ਹੈ ਮਨੁੱਖ ਦੇ ਜ਼ਿਹਨ ਵਿੱਚ, ਉਹ ਮੌਤ ਦਾ ਹੈ। ਔਰ ਸਤਿਗੁਰ ਕਹਿੰਦੇ ਨੇ Parmatma ਅੰਮ੍ਰਿਤ ਹੈ, ਉਹਦੇ ਚ ਮੌਤ ਹੀ ਨਹੀਂ, ਇਸ ਵਾਸਤੇ ਉਹ ਨਿਰਭਉ ਹੈ। ਉਸ ਤੋਂ ਕੋਈ ਵੱਡਾ ਹੀ ਨਹੀਂ, ਇਸ ਵਾਸਤੇ ਉਸ ਦੇ ਚ ਭੈ ਹੀ ਨਹੀਂ ਔਰ ਉਸ ਦੇ ਚ ਵੈਰ ਹੀ ਨਹੀਂ। ਵੈਰ ਇੱਕ ਮਾਨਸਿਕ ਰੋਗ ਹੈ, ਅਕਸਰ ਸ਼ਰੀਕਾਂ ਨਾਲ ਹੁੰਦਾ ਹੈ, ਬਰਾਬਰ ਦੇ ਮਨੁੱਖਾਂ ਨਾਲ ਪੈਦਾ ਹੋ ਜਾਂਦਾ ਹੈ ਔਰ ਅੰਦਰੋਂ ਕੋਸ਼ਿਸ਼ ਹੁੰਦੀ ਹੈ ਇਹ ਉੱਪਰ ਨਾ ਉੱਠੇ, ਕਿਉਂਕਿ ਇਹ ਉੱਪਰ ਉੱਠਿਆ ਮੈਂ ਛੋਟਾ ਹੋ ਜਾਵਾਂਗਾ। ਕੁਦਰਤੀ ਗੱਲ ਹੈ, ਇੱਕ ਲਕੀਰ ਦੇ ਸਾਹਮਣੇ ਵੱਡੀ ਲਕੀਰ ਖਿੱਚ ਦਈਏ, ਦੂਸਰੀ ਆਪਣੇ ਆਪ ਛੋਟੀ ਹੋ ਜਾਂਦੀ ਹੈ। ਜਿਸ ਦੇ ਨਾਲ ਸ਼ਰੀਕਾ ਹੈ, ਅਗਰ ਉਹ ਆਪਣੇ ਤੋਂ ਵੱਡਾ ਹੋ ਜਾਏ ਤਾਂ ਫਿਰ ਮਨੁੱਖ ਆਪਣੇ ਆਪ ਨੂੰ ਛੋਟਾ ਮਹਿਸੂਸ ਕਰਦਾ ਹੈ। ਇਸ ਵਾਸਤੇ ਉਸ ਦੀ ਕੋਸ਼ਿਸ਼ ਹੁੰਦੀ ਹੈ ਇਹ ਵੱਡਾ ਨਾ ਹੋਵੇ ਔਰ ਉਸ ਦਾ ਵੈਰ ਫਿਰ ਉਹ ਆਪਣੇ ਹਿਰਦੇ 'ਚ ਰੱਖਦਾ ਹੈ ਔਰ ਉਸ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਕਿ ਮੈਂ ਵੱਡਾ ਹੋਵਾਂ, ਕਿਉਂਕਿ ਮੈਂ ਵੱਡਾ ਹੋਵਾਂ ਦੂਜੇ ਨੂੰ ਛੋਟਾ ਕਰਨਾ ਹੀ ਪਏਗਾ, ਵਰਨਾ ਮਨੁੱਖ ਹੋ ਹੀ ਨਹੀਂ ਸਕਦਾ।
Parmatma ਦੇ ਵਿੱਚ ਵੈਰ ਨਹੀਂ, ਕਿਉਂਕਿ ਉਸ ਦਾ ਕੋਈ ਸ਼ਰੀਕ ਹੀ ਨਹੀਂ, ਉਸ ਦੀ ਕੋਈ ਬਰਾਬਰੀ ਕਰਨ ਵਾਲਾ ਹੀ ਨਹੀਂ। ਤਿਸ ਕਾ ਸ਼ਰੀਕ ਨਾ ਕੋਈ, ਨਾ ਕੋ ਕੰਟਕ ਵੈਰਾਈ, ਹੈ ਹੀ ਨਹੀਂ ਉਸ ਦਾ ਕੋਈ ਸ਼ਰੀਕ। ਮਨੁੱਖ ਦੇ ਮਨ ਦੇ ਵਿੱਚ ਇਹ ਜਿਹੜਾ ਵੈਰ ਭਾਵ ਹੈ, ਇਹ ਸਿਰਫ ਸ਼ਰੀਕਾਚਾਰੀ ਕਰਕੇ ਹੈ, ਬਰਾਬਰੀ ਕਰਕੇ ਹੈ। ਈਰਾਨ ਦਾ ਪ੍ਰਸਿੱਧ ਸੰਤ ਹਾਫਿਜ਼ ਦਾ ਕਹਿਣਾ ਹੈ, ਦਰਖਤੇ ਦੋਸਤੀ ਬਾਨਿਸ਼ਾਂ ਕਿ ਕਾਮੇ ਦਿਲ ਬਬਾਰ ਆਰਦ, ਨਿਹਾਲੇ ਦੁਸ਼ਮਨੀ ਬਰਕੁਨ ਕਿ ਰੰਜੋ ਬੇਸ਼ੁਮਾਰ ਆਰਦ। ਐ ਬੰਦੇ, ਦੋਸਤੀ ਦਾ ਬੂਟਾ ਲਾ, ਸੱਜਣਤਾ ਦਾ ਬੂਟਾ ਲਾ, ਮਿੱਤਰਤਾ ਦਾ ਬੂਟਾ ਲਾ। ਜੇ ਤੂੰ ਸੁੱਖ ਚਾਹਨਾ ਹੈ, ਜੇ ਕਿਧਰੇ ਦੁਸ਼ਮਣੀ ਦਾ ਬੂਟਾ ਤੂੰ ਲਾ ਵੀ ਬੈਠਾ ਹੈ, ਤਾਂ ਅੱਜ ਹੀ ਜੜੋਂ ਪੁੱਟ ਦੇ, ਇਹਨੂੰ ਸਿਵਾਏ ਦੁੱਖਾਂ ਦੇ ਸੂਲ ਦੇ ਹੋਰ ਕੁਝ ਨਹੀਂ ਲੱਗਦਾ। ਪਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਦਾ ਇਲਾਜ ਦੱਸਦੇ ਨੇ, ਜਿਸ ਦਿਨ ਇੱਕ ਸੱਜਣ ਬਣਦਾ ਹੈ, ਉਸ ਦਿਨ ਅਨੇਕਤਾ ਆਪਣੇ ਆਪ ਸੱਜਣ ਦਿਖਾਈ ਦਿੰਦੀ ਹੈ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਔਰ ਆਲਮਾਂ ਦਾ ਕਹਿਣਾ ਹੈ, ਮਿੱਤਰਾਂ ਦੇ ਵਿੱਚ ਜੀਵਣਾ ਸਵਰਗ ਦੇ ਵਿੱਚ ਜੀਵਣਾ ਹੈ, ਦੁਸ਼ਮਣਾਂ ਦੇ ਵਿੱਚ ਜੀਵਣਾ ਨਰਕ ਦੇ ਵਿੱਚ ਜੀਵਣਾ ਹੈ। ਜਿਹੜੇ ਬੰਦੇ ਕਹਿੰਦੇ ਨੇ ਮੇਰੇ ਤੇ ਗਲੀਆਂ ਦੇ ਕੱਖ ਵੀ ਦੁਸ਼ਮਣ ਨੇ, ਇਸ ਬੰਦੇ ਨੂੰ ਨਰਕ ਦੇ ਵਿੱਚ ਜਾਣ ਦੀ ਲੋੜ ਹੀ ਨਹੀਂ, ਇਹ ਤੇ ਨਰਕ ਦੇ ਵਿੱਚ ਹੀ ਜੀ ਰਿਹਾ, ਹੋਰ ਕਿਹੜੇ ਨਰਕ ਦੇ ਵਿੱਚ ਜਾ ਰਿਹਾ। ਔਰ ਜੋ ਇਹ ਆਖੇ ਕਿ ਪਸ਼ੂ ਪੰਖੀ ਬਨਸਪਤੀ ਕੀੜੇ ਮਕੌੜੇ ਤੱਕ ਮੇਰੇ ਮਿੱਤਰ ਨੇ, ਉਹਨੂੰ ਹੋਰ ਕਿਹੜਾ ਸਵਰਗ ਚਾਹੀਦਾ, ਉਹ ਤੇ ਸਵਰਗ ਦੇ ਵਿੱਚ ਜੀ ਰਿਹਾ। ਜਿਹਨੇ ਪਸ਼ੂਆਂ ਨੂੰ ਮਿੱਤਰ ਬਣਾ ਲਿਆ, ਉਹ ਮਨੁੱਖਾਂ ਨੂੰ ਕਿਉਂ ਨਹੀਂ ਮਿੱਤਰ ਸਮਝੇਗਾ? ਔਰ ਇਹ ਭਾਵਨਾ ਉਦੋਂ ਹੀ ਪੈਦਾ ਹੁੰਦੀ ਹੈ ਜਦ ਬੰਦਾ ਉਸ ਇੱਕ ਨੂੰ ਸੱਜਣ ਬਣਾਉਂਦਾ ਹੈ, ਕਿਉਂਕਿ ਸਾਰੀ ਅਨੇਕਤਾ ਉਸ ਇੱਕ ਦੇ ਆਸਰੇ ਤੇ ਖੜੀ ਹੈ। ਅਨੇਕਤਾ ਨੂੰ ਸੱਜਣ ਬਣਾਉਣਾ ਬੜਾ ਔਖਾ ਹੋਵੇਗਾ, ਕਿਉਂਕਿ ਅਨੇਕਤਾ ਅਨੰਤ ਹੈ, ਗਿਣਤੀ ਤੋਂ ਪਰੇ ਹੈ। ਕਿਸ ਕਿਸ ਨੂੰ ਸੱਜਣ ਬਣਾਓਗੇ? ਇੱਕ ਇੱਕ ਨੂੰ ਸੱਜਣ ਬਣਾਓਗੇ ਫਿਰ ਵੀ ਕੁਝ ਰਹਿ ਜਾਣਗੇ ਜਿਹੜੇ ਸੱਜਣ ਨਹੀਂ ਬਣੇ ਅਜੇ। ਪਰ ਇੱਕ ਨੂੰ ਸੱਜਣ ਬਣਾਈਏ, ਕਾਇਨਾਤ ਦਾ ਜ਼ਰਰਾ ਜ਼ਰਰਾ ਆਪਣੇ ਆਪ ਸੱਜਣ ਬਣ ਜਾਂਦਾ ਹੈ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤੋ ਮੇਲ ਕੀਓ ਮੇਰੇ ਰਾਜਨ। ਗੁਰੂ ਘਰ ਦਾ ਇੱਕ ਇਤਿਹਾਸ ਪ੍ਰਸੰਗ ਹੈ। ਭਾਈ ਕਨਈਆ ਜੀ ਮੈਦਾਨ ਜੰਗ ਵਿੱਚ ਜਦ ਜ਼ਖਮੀ ਦੁਸ਼ਮਣਾਂ ਨੂੰ ਪਾਣੀ ਪਿਲਾਉਣ ਲੱਗੇ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗਲਵਕੜੀ ਚ ਲੈ ਲਿਆ। ਕਨਈਆ, ਸਿਰਫ ਪਾਣੀ ਹੀ ਨਾ ਪਿਲਾ, ਮਰਮ ਪੱਟੀ ਵੀ ਕਰ ਲਿਆ ਕਰ, ਤੂੰ ਧੰਨ ਹੈ।
ਤੇਰੀ ਉਹ ਅਵਸਥਾ ਬਣ ਗਈ ਹੈ, ਨਹਿ ਕੋ ਬੈਰੀ ਨਾਹਿ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਹੁਣ ਸਾਰਿਆਂ ਨਾਲ ਹੀ ਅਸੀਂ ਸੰਬੰਧ ਜੋੜ ਲਿਆ, ਹੁਣ ਸਾਰਿਆਂ ਨਾਲ ਹੀ ਅਸੀਂ ਰਿਸ਼ਤਾ ਜੋੜ ਲਿਆ। ਤੋ ਵੈਰ ਇੱਕ ਮਾਨਸਿਕ ਰੋਗ ਹੈ ਔਰ ਵੈਰ ਦੇ ਵਿੱਚ ਜੀਣ ਵਾਲਾ ਮਨੁੱਖ ਨਾ ਸਰੀਰਕ ਤੌਰ ਤੇ ਤੰਦਰੁਸਤ ਹੋਵੇਗਾ, ਨਾ ਮਾਨਸਿਕ ਤੌਰ ਤੇ ਤੰਦਰੁਸਤ ਹੋਵੇਗਾ, ਡਾਵਾਂ ਡੋਲ ਰਹੇਗਾ। ਭੈ ਦੇ ਵਿੱਚ ਜੀਣ ਵਾਲਾ ਮਨੁੱਖ ਵੀ ਅਕਸਰ ਉਸ ਦਾ ਦਿਮਾਗੀ ਸੰਤੁਲਨ ਵਿਗੜਿਆ ਹੋਇਆ ਹੋਵੇਗਾ। ਪਰਿਪੂਰਨ ਉਹ ਪ੍ਰਮਾਤਮਾ ਜੋ ਹੈ, ਸਤਿਗੁਰ ਕਹਿੰਦੇ ਨੇ ਉਹ ਨਿਰਭਉ ਹੈ, ਨਿਰਵੈਰ ਹੈ, ਵੈਰ ਤੋਂ ਰਹਿਤ ਹੈ, ਭੈ ਤੋਂ ਰਹਿਤ ਹੈ। ਫਿਰ ਸਤਿਗੁਰ ਕਹਿੰਦੇ ਨੇ ਉਹ ਸਮੇਂ ਤੋਂ ਵੀ ਪਰੇ ਹੈ। ਅਕਾਲ, ਕਾਲ ਦੇ ਚ ਨਹੀਂ, ਅਕਾਲ ਸਮੇਂ ਤੋਂ ਪਰੇ। ਅਸੀਂ ਕਾਲ ਦੇ ਵਿੱਚ ਹਾਂ, ਸਮੇਂ ਦੇ ਵਿੱਚ ਹਾਂ। ਅਸੀਂ ਕੁਝ ਦਿਨ ਪਹਿਲੇ ਨਹੀਂ ਸੀ, ਅਸੀਂ ਕੁਝ ਦਿਨ ਬਾਅਦ ਨਹੀਂ ਹੋਵਾਂਗੇ। ਕਾਲ ਦੇ ਵਿੱਚ ਹਾਂ, ਸਮੇਂ ਦੇ ਵਿੱਚ ਹਾਂ। Parmatma ਪ੍ਰਤੀ ਅਸੀਂ ਐਸਾ ਨਹੀਂ ਕਹਿ ਸਕਦੇ ਕਿ Parmatma ਹੋਇਆ ਸੀ, ਉਹ ਕੋਈ ਭੂਤਕਾਲ ਦੀ ਘਟਨਾ ਨਹੀਂ ਸੀ। ਅਸੀਂ ਐਸਾ ਵੀ ਨਹੀਂ ਆਖ ਸਕਦੇ ਕਿ Parmatma ਹੋਵੇਗਾ, ਉਹ ਭਵਿੱਖ ਦੀ ਸੰਭਾਵਨਾ ਨਹੀਂ ਹੈ। ਬਸ ਉਹ ਹੈ ਸੋ ਹੈ। ਅਸੀਂ ਉਸ ਦੇ ਨਾਲ ਵਰਤਮਾਨ ਹੀ ਸਿਰਫ ਜੋੜ ਸਕਦੇ ਹਾਂ, ਭੂਤਕਾਲ ਨਹੀਂ ਔਰ ਭਵਿੱਖ ਵੀ ਨਹੀਂ। ਬਸ ਉਹ ਹੈ ਸੋ ਹੈ। ਇਹ ਭਵਿੱਖ ਤੇ ਭੂਤਕਾਲ ਸੰਸਾਰ ਦਾ ਹੁੰਦਾ ਜੋ ਕਾਲ ਦੇ ਵਿੱਚ ਨੇ, ਸਮੇਂ ਦੇ ਵਿੱਚ ਨੇ। ਸਤਿਗੁਰ ਕਹਿੰਦੇ ਨੇ ਅਕਾਲ ਸਮੇਂ ਤੋਂ ਪਰੇ ਹੈ। ਮਨੁੱਖ ਜੀਵਦਾ ਹੈ ਜਾਂ ਮਾਜ਼ੀ ਦੀਆਂ ਯਾਦਾਂ ਵਿੱਚ ਜਾਂ ਮੁਸਤਕਬਿਲ ਦੀ ਚਿੰਤਾ ਵਿੱਚ। ਕਹਿੰਦੇ ਨੇ Parmatma ਕੋਲ ਸਿਰਫ ਵਰਤਮਾਨ ਹੈ, Parmatma ਦਾ ਕੋਈ ਮਾਜ਼ੀ ਨਹੀਂ, Parmatma ਦਾ ਕੋਈ ਮੁਸਤਕਬਿਲ ਨਹੀਂ, Parmatma ਦਾ ਕੋਈ ਭਵਿੱਖ ਨਹੀਂ, Parmatma ਦਾ ਕੋਈ ਭੂਤਕਾਲ ਨਹੀਂ। Parmatma ਵਰਤਮਾਨ ਹੈ, ਉਹ ਹੈ ਸੋ ਹੈ। ਵਰਤਮਾਨ ਵਿੱਚ ਜੀਣ ਵਾਲਾ ਮਨੁੱਖ ਧਾਰਮਿਕ ਹੈ। ਭੂਤਕਾਲ ਦੀਆਂ ਯਾਦਾਂ ਵਿੱਚ ਜੀਣ ਵਾਲਾ ਔਰ ਭਵਿੱਖ ਦੀ ਚਿੰਤਾ ਵਿੱਚ ਜੀਣ ਵਾਲਾ ਮਨੁੱਖ ਸੰਸਾਰੀ ਹੈ। ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਕਥਨ ਕਿ ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਜੋ ਸਮਾਂ ਲੰਘ ਗਿਆ ਉਹਦੀਆਂ ਯਾਦਾਂ ਮੇਰੀਆਂ ਹੱਡੀਆਂ ਖਾ ਰਹੀਆਂ, ਔਰ ਜੋ ਸਮਾਂ ਆਉਣ ਵਾਲਾ ਹੈ ਉਹਦੀ ਚਿੰਤਾ ਚੰਬੜੀ ਹੋਈ ਹੈ, ਉਹਦਾ ਸਹਿਮ ਹੈ, ਉਸ ਦਾ ਡਰ ਹੈ, ਪਤਾ ਨਹੀਂ ਕੈਸਾ ਹੋਵੇਗਾ।
ਅਕਸਰ ਐਸਾ ਹੁੰਦਾ ਹੈ ਕਿ ਦਸ ਨੌਜਵਾਨ ਕਿਧਰੇ ਬੈਠੇ ਹੋਵਣ ਤਾਂ ਉਹ ਭਵਿਸ਼ ਦੀ ਗੱਲ ਕਰਨਗੇ, ਭਵਿਸ਼ ਦੀ ਚਿੰਤਾ ਹੈ। ਔਰ ਦਸ ਬੁੱਢੇ ਕਿਧਰੇ ਬੈਠੇ ਹੋਵਣ, ਉਹ ਭੂਤਕਾਲ ਦੀ ਚਰਚਾ ਕਰਨਗੇ, ਮਾਜ਼ੀ ਦੀ ਚਰਚਾ ਕਰਨਗੇ, ਗੁਜ਼ਰੇ ਹੋਏ ਸਮੇਂ ਦੀ ਚਰਚਾ ਕਰਨਗੇ। ਉਸ ਦੇ ਕੁਝ ਕਾਰਨ ਨੇ। ਇੱਕ ਬੱਚਾ ਅਗਰ ਆਪਣੇ ਤੋਂ ਅੱਗੇ ਵੇਖੇ ਤਾਂ ਜਵਾਨੀ ਹੈ, ਇੱਕ ਜਵਾਨ ਅਗਰ ਆਪਣੇ ਤੋਂ ਅੱਗੇ ਵੇਖੇ ਤਾਂ ਬੁਢੇਪਾ ਹੈ, ਔਰ ਇੱਕ ਬੁੱਢਾ ਅਗਰ ਆਪਣੇ ਤੋਂ ਅੱਗੇ ਵੇਖੇ ਤਾਂ ਫਿਰ ਮੌਤ ਹੈ। ਇਸ ਵਾਸਤੇ ਬੁੱਢਾ ਪਿੱਛੇ ਵੇਖਦਾ ਹੈ, ਅੱਗੇ ਨਹੀਂ ਵੇਖਦਾ। ਅੱਗੇ ਵੇਖੇ ਤੇ ਸਿਵਾਏ ਮੌਤ ਤੋਂ ਹੋਰ ਕੁਝ ਨਹੀਂ। ਇਸ ਵਾਸਤੇ ਅਕਸਰ ਬ੍ਰਿਧ ਮਨੁੱਖ ਬਸ ਭੂਤਕਾਲ ਦੀ ਚਰਚਾ ਕਰਦੇ ਨੇ, ਬਈ ਅਸੀਂ ਜਵਾਨੀ 'ਚ ਇੰਜ ਹੁੰਦੇ ਸੀ, ਅਸੀਂ ਬਚਪਨ ਦੇ 'ਚ ਇੰਜ ਖੇਡਦੇ ਹੁੰਦੇ ਸੀ। ਉਹ ਅੱਜ ਕੀ ਨੇ ਜਾਂ ਅੱਗੇ ਕੀ ਹੈ, ਇਸ ਦੀ ਕੋਈ ਚਰਚਾ ਨਹੀਂ, ਇਸ ਦੀ ਕੋਈ ਗੱਲ ਨਹੀਂ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਅਗਾਂਹ ਕੋ ਤਰਾਂਗ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਝ ਇਹ ਆਵਾਰ, ਬੌੜ ਨਾ ਹੋਵੀ ਜਨਮੜਾ। ਐ ਬੰਦੇ ਅੱਗੇ ਵੇਖ, ਹੁਣ ਅੱਗੇ ਮੌਤ ਦਿਖਾਈ ਦਿੰਦੀ ਹੈ, ਅੱਗੇ ਅੰਤ ਦਿਖਾਈ ਦਿੰਦਾ ਹੈ, ਕਿਉਂਕਿ ਅੱਗੇ ਦ੍ਰਿਸ਼ਟੀ ਕਰੀਏ ਤੇ ਸਿਵਾਏ ਅੰਤ ਤੋਂ ਹੋਰ ਕੁਝ ਨਹੀਂ। ਇਸ ਵਾਸਤੇ ਮਨੁੱਖ ਫਿਰ ਮੁੜ ਕੇ ਪਿੱਛੇ ਵੇਖਦਾ ਹੈ, ਆਪਣਾ ਬਚਪਨ ਦੇਖਦਾ ਹੈ। ਅੱਸੀ ਸਾਲ ਦਾ ਬੁੱਢਾ ਵੀ ਅਗਰ ਜਨਮ ਦਿਨ ਮਨਾਵੇ ਔਰ ਜਨਮ ਦਿਨ ਦੀ ਮੁਬਾਰਕ ਲਵੇ, ਸਾਲਗਿਰਾ ਮੁਬਾਰਕ ਲਵੇ, ਇਸ ਗੱਲ ਦਾ ਇਹ ਸਪਸ਼ਟ ਸਬੂਤ ਹੋ ਗਿਆ ਕਿ ਪਿੱਛੇ ਵੇਖ ਰਿਹਾ, ਅੱਗੇ ਨਹੀਂ। ਹੁਣ ਤੇ ਮਰਨ ਦਿਨ ਮਨਾਉਣਾ ਚਾਹੀਦਾ ਹੈ, ਜਨਮ ਦਿਨ ਦਾ ਕੋਈ ਮਤਲਬ ਹੀ ਨਹੀਂ। ਮਰਨ ਦਿਨ ਸੌ ਦਿਨ ਆਇਆ ਨੇੜੇ, ਬਿਲਕੁਲ ਨੇੜੇ, ਤੇ ਜਨਮ ਦਿਨ ਹੋਇਆ ਅੱਸੀ ਸਾਲ ਲੰਘ ਗਏ। ਤੋ ਜਿਸ ਦਿਨ ਨੂੰ ਅੱਸੀ ਸਾਲ ਹੋ ਗਏ ਉਹਨੂੰ ਯਾਦ ਕੀਤਾ ਜਾ ਰਿਹਾ ਹੈ, ਤੇ ਜੋ ਦਿਨ ਅੱਜ ਕੱਲ੍ਹ ਦੇ ਵਿੱਚ ਆਉਣ ਵਾਲਾ ਹੈ ਉਹਨੂੰ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Parmatma ਸਮੇਂ ਦੇ ਵਿੱਚ ਨਹੀਂ, ਅਕਾਲ, ਜਿੱਥੇ ਕੋਈ ਭਵਿੱਖ ਨਹੀਂ, ਜਿੱਥੇ ਕੋਈ ਭੂਤਕਾਲ ਨਹੀਂ। ਭੂਤਕਾਲ ਦੇ ਵਿੱਚ ਔਰ ਭਵਿੱਖ ਦੇ ਵਿੱਚ ਜੀਣ ਵਾਲਾ ਮਨੁੱਖ ਹੈ। ਭੂਤਕਾਲ ਔਰ ਭਵਿੱਖ ਦੇ ਵਿੱਚ ਜੀਣ ਵਾਲਾ ਮਨੁੱਖ Parmatma ਤੋਂ ਟੁੱਟਿਆ ਰਹਿੰਦਾ ਹੈ, ਈਸ਼ਵਰ ਤੋਂ ਟੁੱਟਿਆ ਰਹਿੰਦਾ ਹੈ। ਭਵਿੱਖ ਦੀ ਬਹੁਤੀ ਚਿੰਤਾ ਹੈ, ਬਹੁਤੀ ਚਿੰਤਾ ਹੈ, ਮੁਸ਼ਕਿਲ ਹੈ ਇਹ ਬੰਦਾ ਪ੍ਰਭੂ ਚਿੰਤਨ ਕਰ ਸਕੇ। ਇੱਕ ਆਲਮ ਦਾ ਕਹਿਣਾ ਹੈ, ਜੋ ਹੰਸ ਰਹਾ ਹੈ ਸੋ ਹੰਸ ਰਹੇਗਾ, ਜੋ ਰੋ ਰਹਾ ਹੈ ਸੋ ਰੋ ਰਹੇਗਾ, ਸਕੂਨੇ ਕਲਬ ਸੇ ਖੁਦਾ ਖੁਦਾ ਕਰ, ਜੋ ਕੁਛ ਕੇ ਹੋਣਾ ਹੈ ਸੋ ਹੋ ਰਹੇਗਾ। ਤੂੰ ਅੱਜ ਦੇ ਚ ਜੀ, ਹੁਣ ਦੇ ਚ ਜੀ, ਆਉਣ ਵਾਲੇ ਕੱਲ ਦੀ ਚਿੰਤਾ ਤੇਰੇ ਤੇ ਕਿਉਂ ਅਸਵਾਰ, ਔਰ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦਾ ਬੋਝ ਤੂੰ ਕਿਉਂ ਚੁੱਕਿਆ ਹੈ? ਜੈਸੇ ਕੋਈ ਕਿਸੇ ਵਕਤ ਕਿਸੇ ਉੱਚੇ ਅਹੁਦੇ ਤੇ ਰਿਹਾ ਹੋਵੇ ਤਾਂ ਆਪਣੇ ਆਪ ਨਾਲੋਂ ਐਕਸ ਜ਼ਰੂਰ ਜੋੜ ਲੈਂਦਾ ਹੈ, ਐਕਸ ਐਮ ਪੀ ਜਾਂ ਐਕਸ ਮਿਨਿਸਟਰ।
ਪਿਦਰਮ ਸੁਲਤਾਨ ਬੂਧ ਵਾਲੀ ਗੱਲ ਹੈ। ਇਹ ਐਕਸ ਪੀਛਾ ਨਹੀਂ ਛੱਡਦਾ, ਇਹ ਭੂਤਕਾਲ ਪੀਛਾ ਨਹੀਂ ਛੱਡਦਾ। ਔਰ ਜਦ ਵੀ ਕੋਈ ਇਸ ਢੰਗ ਦੀ ਯਾਦ ਦੇ ਜੀਣ ਵਾਲਾ ਤੁਹਾਨੂੰ ਮਨੁੱਖ ਮਿਲੇ, ਸਮਝ ਲਓ ਇਹ ਤੇ ਭੂਤ ਹੈ, ਕਿਉਂਕਿ ਭੂਤਕਾਲ ਦੇ ਜੀਣ ਵਾਲੇ ਨੂੰ ਹੀ ਭੂਤ ਕਹਿੰਦੇ ਨੇ। ਇਹ ਬੰਦਾ ਖਤਰਨਾਕ ਹੁੰਦਾ ਹੈ, ਇਹਨੂੰ ਅੱਜ ਦੀ ਕੋਈ ਫਿਕਰ ਹੀ ਨਹੀਂ। ਇਹ ਅੱਜ ਨੂੰ ਬਰਬਾਦ ਕਰ ਰਿਹਾ ਹੈ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ ਵਿੱਚ, ਇਹ ਅੱਜ ਨੂੰ ਬਰਬਾਦ ਕਰ ਰਿਹਾ ਹੈ ਆਉਣ ਵਾਲੇ ਕੱਲ ਦੀ ਯਾਦ ਦੇ ਵਿੱਚ। ਅੱਜ ਭਵਿਸ਼ ਦੀ ਬੁਨਿਆਦ ਹੈ, ਔਰ ਅੱਜ ਹੀ ਠੀਕ ਨਹੀਂ, ਵਰਤਮਾਨ ਹੀ ਠੀਕ ਨਹੀਂ, ਐਸੇ ਬੰਦੇ ਦਾ ਭਵਿਸ਼ ਠੀਕ ਨਹੀਂ ਹੋ ਸਕਦਾ। ਅੱਜ ਹੀ ਠੀਕ ਨਹੀਂ, ਵਰਤਮਾਨ ਹੀ ਠੀਕ ਨਹੀਂ, ਐਸੇ ਬੰਦੇ ਦਾ ਭੂਤਕਾਲ ਵੀ ਠੀਕ ਨਹੀਂ ਹੋਵੇਗਾ। ਔਰ ਬੰਦੇ ਕੋਲ ਸਿਰਫ ਅੱਜ ਹੈ, ਗੁਜ਼ਰਿਆ ਹੋਇਆ ਕੱਲ ਹੱਥ ਦੇ ਚ ਨਹੀਂ, ਆਉਣ ਵਾਲਾ ਕੱਲ ਵੀ ਹੱਥ ਦੇ ਚ ਨਹੀਂ। ਜੋ ਦਮ ਮੇਰੇ ਮੂੰਹ 'ਚ ਹੈ ਬਸ ਉਹੀ ਮੇਰੇ ਕੋਲ ਹੈ। ਦਮ ਨਿਕਲ ਗਿਆ ਉਹ ਮੇਰੇ ਹੱਥ 'ਚ ਨਹੀਂ, ਜੋ ਦਮ ਅਜੇ ਮੂੰਹ ਦੇ 'ਚ ਨਹੀਂ ਆਇਆ ਉਹ ਵੀ ਹੱਥ ਦੇ 'ਚ ਨਹੀਂ। ਪਰ ਕਮਾਲ ਦੀ ਗੱਲ, ਜਿਹੜਾ ਦਮ ਮੂੰਹ ਦੇ 'ਚ ਹੈ ਉਸ ਨੂੰ ਗੁਜ਼ਰੇ ਹੋਏ ਦਮ ਦੀ ਯਾਦ ਵਿੱਚ ਬਤੀਤ ਕਰ ਦਈਏ। ਜੋ ਦਮ ਮੂੰਹ ਦੇ 'ਚ ਹੈ ਉਹਨੂੰ ਆਉਣ ਵਾਲੇ ਦਮ ਦੀ ਚਿੰਤਾ ਵਿੱਚ ਬਤੀਤ ਕਰ ਦਈਏ, ਇਹ ਕੋਈ ਸਿਆਣਪ ਨਹੀਂ ਹੋਵੇਗੀ। ਇਸ ਵਾਸਤੇ ਜੈਸੇ ਜੈਸੇ ਮਨੁੱਖ ਪ੍ਰਭੂ ਚਿੰਤਨ ਕਰਦਾ ਹੈ, ਉਸ ਇੱਕ ਨਾਲ ਜੁੜਦਾ ਹੈ, ਸਮੇਂ ਤੋਂ ਉੱਚਾ ਉੱਠ ਜਾਂਦਾ ਹੈ, ਕਾਲ ਤੋਂ ਉੱਚਾ ਉੱਠ ਜਾਂਦਾ ਹੈ ਔਰ ਅਕਾਲ ਵਿੱਚ ਪਹੁੰਚ ਜਾਂਦਾ ਹੈ। ਭਾਵ ਉੱਥੇ ਭੂਤਕਾਲ ਦੀਆਂ ਯਾਦਾਂ ਦਾ ਬੋਝ ਨਹੀਂ ਹੈ ਔਰ ਉੱਥੇ ਭਵਿਸ਼ ਦੀ ਚਿੰਤਾ ਨਹੀਂ। ਦਿਲ ਦਿਮਾਗ ਹੌਲਾ ਫੁੱਲ ਹੋ ਗਿਆ, ਕੋਈ ਬੋਝ ਨਹੀਂ। ਬੋਝ ਤੇ ਭੂਤਕਾਲ ਦਾ ਹੈ, ਬੋਝ ਤੇ ਭਵਿਸ਼ ਦਾ ਹੈ। ਉਹ ਤੇ ਅੱਜ ਦੇ ਚ ਜੀ ਰਿਹਾ ਹੈ, ਹੁਣ ਦੇ ਚ ਜੀ ਰਿਹਾ ਹੈ, ਇਸ ਘੜੀ ਦੇ ਚ ਜੀ ਰਿਹਾ ਹੈ। ਮਨੁੱਖ ਉਸ ਘੜੀ ਦੇ ਚ ਨਹੀਂ ਜੀ ਰਿਹਾ ਜਿਸ ਘੜੀ ਦੇ ਚ ਬੈਠਾ ਹੈ। ਜਿਹੜੀਆਂ ਘੜੀਆਂ ਅਜੇ ਆਈਆਂ ਨਹੀਂ ਉਸ ਦੇ ਚ ਜੀਵਨ ਦੀ ਕੋਸ਼ਿਸ਼ ਪਿਆ ਕਰਦਾ ਹੈ, ਜੋ ਘੜੀਆਂ ਲੰਘ ਗਈਆਂ ਨੇ ਉਹਦੇ ਚ ਜੀਵਨ ਦੀ ਕੋਸ਼ਿਸ਼ ਪਿਆ ਕਰਦਾ ਹੈ। ਇਸ ਵਾਸਤੇ ਬੰਦਾ ਦੁਖੀ ਹੈ। ਤੇ ਸਤਿਗੁਰੂ ਕਹਿੰਦੇ ਨੇ ਉਹ Parmatma ਅਕਾਲ, ਸਮੇਂ ਤੋਂ ਪਰੇ।
ਸੰਗਤ ਜੀ, ਇਸ ਵੀਡੀਓ ਦੇ ਵਿੱਚ Sant Ji ਨੇ ਪ੍ਰਮਾਤਮਾਂ ਦੇ ਗੁਣ ਤੇ ਆਦਮੀ ਦੇ ਵਿੱਚ ਜੋ ਔਗਣ ਨੇ ਉਹਨਾਂ ਦਾ ਬੜੇ ਹੀ ਸੋਹਣੇ ਢੰਗ ਨਾਲ ਬਿਆਨ ਕੀਤਾ ਕਿ ਕਿਵੇਂ Parmatma ਨਿਰਵੈਰ ਹੈ, ਨਿਰਭਉ ਹੈ ਤੇ ਅਸੀਂ ਕਿਵੇਂ ਡਰ ਦੇ ਵਿੱਚ ਜੀ ਰਹੇ ਹਾਂ ਤੇ ਕਿਵੇਂ ਸਾਡੇ ਅੰਦਰ ਇੱਕ ਦੂਜੇ ਮਨੁੱਖ ਨਾਲ, ਮਨੁੱਖਾਂ ਦੀ ਮਨੁੱਖ ਨਾਲ ਵੈਰ ਭਾਵਨਾ ਹੈ। ਅਗਰ ਵੀਡੀਓ ਪਸੰਦ ਆਈ ਤਾਂ Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।